ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ।
Προσοχή παρακαλώ.
ਜੈ Gurdev, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Για λόγους ασφαλείας μην αφήνετε τις αποσκευές σας χωρίς επιτήρηση και παρακαλείστε να προσέχετε τα προσωπικά σας αντικείμενα.
ਸੋ ਅੱਜ ਗ੍ਰੀਸ ਦੀ ਧਰਤੀ ਤੇ ਸਾਡੇ ਮਿਸ਼ਨਰੀ ਕਲਾਕਾਰ ਵਿੱਕੀ ਬਹਾਦਰ ਕੇ ਜੀ Europe tour ਤੇ ਪਹੁੰਚੇ ਨੇ।
Ευχαριστώ. Your attention please. For security reasons, do not leave your luggage unattended and please mind your personal belongings.
ਅਸੀਂ ਵਿੱਕੀ ਬਹਾਦਰ ਕੇ ਜੀ ਦਾ Greece ਦੀ ਧਰਤੀ ਤੇ ਪਹੁੰਚਣ ਤੇ ਨਿੱਘਾ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਔਰ ਸਵਾਗਤ ਕਰਦੇ ਹਾਂ ਔਰ ਯੂਰਪ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਯੂਰਪ ਦੀਆਂ ਸਭਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵਿੱਕੀ ਬਹਾਦਰ ਕੇ ਨੂੰ ਜਿਹੜਾ ਆਪਾਂ ਵੱਧ ਤੋਂ ਵੱਧ ਪ੍ਰੋਗਰਾਮ ਦੇ ਕੇ ਮਾਨ ਸਨਮਾਨ ਦਈਏ।
Thank you.
ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭਾਰਤ।
ਜਿੱਥੇ ਸਮੁੱਚੇ ਸੰਸਾਰ ਦੇ ਅੰਦਰ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 12 ਫਰਵਰੀ 2025 ਨੂੰ ਆਗਮਨ ਗੁਰਪੁਰਬ ਮਨਾਇਆ ਗਿਆ, ਉੱਥੇ ਯੂਰਪ ਦੀ ਧਰਤੀ ਤੇ ਵੱਖ-ਵੱਖ ਗੁਰੂ ਘਰਾਂ ਵਿੱਚ ਹੋਣ ਵਾਲੇ ਪ੍ਰੋਗਰਾਮਾਂ ਦੇ ਲਈ ਮੈਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਸ਼੍ਰੀ ਗੁਰੂ ਰਵਿਦਾਸ ਸਭਾ ਗ੍ਰੀਸ ਵੱਲੋਂ। ਔਰ ਅੱਜ welcome ਵਜੋਂ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਜਸਵਿੰਦਰ ਰਈਆ ਜੀ ਔਰ ਸਾਬਕਾ ਪ੍ਰਧਾਨ ਡਾਕਟਰ ਰਣਜੀਤ ਰਾਣਾ ਜੀ ਔਰ ਸਤਿਕਾਰਯੋਗ ਤਾਇਆ ਜੀ ਦਰਸ਼ਨ ਖੇੜਾ ਜੀ ਔਰ ਵੱਡੇ ਭਾਜੀ ਵਿੱਕੀ ਖੇੜਾ ਜੀ ਸਾਨੂੰ ਏਅਰਪੋਰਟ ਤੋਂ ਲੈਣ ਲਈ ਪਹੁੰਚੇ ਆ। ਮੈਂ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਯੂਰਪ ਦੀਆਂ ਸੰਗਤਾਂ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਹੋਣ ਵਾਲੇ ਪ੍ਰੋਗਰਾਮਾਂ ਵਿੱਚ ਅਸੀਂ ਵੱਡੇ ਪੈਮਾਨੇ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਸਤਿਗੁਰੂ ਰਵਿਦਾਸ ਪਾਤਸ਼ਾਹ ਦਾ ਜਿੱਥੇ ਆਗਮਨ ਗੁਰਪੁਰਬ ਮਨਾਈਏ, ਉੱਥੇ ਆਪਣੇ ਮਹਾਨ ਮਹਾਂਪੁਰਸ਼ਾਂ ਦਾ ਸੁਪਨਾ ਪੂਰਾ ਕਰਨ ਦੇ ਲਈ ਆਪਾਂ ਵੱਡੇ ਪੱਧਰ ਤੇ ਆਪਣਾ ਯੋਗਦਾਨ ਪਾ ਕੇ ਆਪਣੇ ਮਹਾਂਪੁਰਸ਼ਾਂ ਦਾ ਸੁਪਨਾ ਪੂਰਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।